ਛੱਡਕੇ ਮੈਂ ਤੈਨੂੰ ਦੱਸ ਜਾਵਾਂ ਕਿਹੜੇ ਸ਼ਹਿਰ ਨੀ, ਜਾਵਾਂ ਕਿਹੜੇ ਸ਼ਹਿਰ ਨੀ। ਜੀ ਨੀ ਹੋਣਾ ਮੈਥੋਂ ਤੇਰੇ ਤੋਂ ਬਗੈਰ ਨੀ, ਤੇਰੇ ਤੋਂ ਬਗੈਰ ਨੀ। ਛੱਡਕੇ ਮੈਂ ਤੈਨੂੰ ਦੱਸ ਜਾਵਾਂ ਕਿਹੜੇ ਸ਼ਹਿਰ ਨੀ, ਜੀ ਨੀ ਹੋਣਾ ਮੈਥੋਂ ਤੇਰੇ ਤੋਂ ਬਗੈਰ ਨੀ। ਜਜ਼ਬਾਤਾਂ ਮੇਰਿਆਂ ਦੀ ਕਦਰ ਨਾ ਪਾਈ, ਦੇਖ ਹਾਲਾਤਾਂ ਨੂੰ ਤੂੰ ਰਹੀ ਘਬਰਾਈ। ਜਜ਼ਬਾਤਾਂ ਮੇਰਿਆਂ ਦੀ ਕਦਰ ਨਾ ਪਾਈ, ਵੇਖ ਹਾਲਾਤਾਂ ਨੂੰ ਤੂੰ ਰਹੀ ਘਬਰਾਈ। ਬੇਸ਼ੱਕ ਬੁਰਾ ਬੋਲਿਆ ਤੂੰ, ਬੁਰਾ ਬੋਲਿਆ ਤੂੰ, ਮੰਗੀ ਤੇਰੀ ਖੈਰ ਨੀ, ਮੰਗੀ ਤੇਰੀ ਖੈਰ ਨੀ। ਛੱਡਕੇ ਮੈਂ ਤੈਨੂੰ ਦੱਸ ਜਾਵਾਂ ਕਿਹੜੇ ਸ਼ਹਿਰ ਨੀ, ਜਾਵਾਂ ਕਿਹੜੇ ਸ਼ਹਿਰ ਨੀ। ਬੋਲਣਾ ਨਾ ਆਇਆ ਨਾ ਆਇਆ ਸਮਝਾਉਣਾ ਨੀ, ਬੋਲਣਾ ਨਾ ਆਇਆ ਨਾ ਆਇਆ ਸਮਝਾਉਣਾ ਨੀ। ਦੂਰੋਂ ਦੇਖ ਗਾਉਣਾ ਸਦਾ, ਨੇੜੇ ਆ ਘਬਰਾਉਣਾ ਨੀ। ਦੂਰੋਂ ਦੇਖ ਗਾਉਣਾ ਸਦਾ, ਨੇੜੇ ਆ ਘਬਰਾਉਣਾ ਨੀ। ਕਦੇ ਲੱਗੇ ਜਾਨੋਂ ਪਿਆਰੀ, ਕਦੇ ਲੱਗਦੀ ਏ ਗੈਰ ਨੀ। ਕਦੇ ਲੱਗੇ ਜਾਨੋਂ ਪਿਆਰੀ, ਕਦੇ ਲੱਗੇ ਜਾਨੋਂ ਪਿਆਰੀ, ਕਦੇ ਲੱਗਦੀ ਏ ਗੈਰ ਨੀ। ਛੱਡਕੇ ਮੈਂ ਤੈਨੂੰ ਦੱਸ ਜਾਵਾਂ ਕਿਹੜੇ ਸ਼ਹਿਰ ਨੀ, ਛੱਡਕੇ ਮੈਂ ਤੈਨੂੰ ਦੱਸ ਜਾਵਾਂ ਕਿਹੜੇ ਸ਼ਹਿਰ ਨੀ। ਮਾਂ ਭਾਈ ਤੇਰੇ ਨੂੰ ਪਤਾ ਗੱਲਬਾਤ ਸੀ, ਮਾਂ ਭਾਈ ਤੇਰੇ ਨੂੰ ਪਤਾ ਗੱਲਬਾਤ ਸੀ। ਲੰਘਣਾ ਜਦ ਵੀ ਗਲੀਓਂ ਲੰਘਦਾ ਮਾਰ ਝਾਤ ਸੀ। ਮਾਂ ਭਾਈ ਤੇਰੇ ਨੂੰ ਪਤਾ ਗੱਲਬਾਤ ਸੀ, ਲੰਘਣਾ ਜਦ ਵੀ ਗਲੀਓਂ ਲੰਘਦਾ ਮਾਰ ਝਾਤ ਸੀ।
ਤੇਰੇ ਬਗੈਰ ਚੰਗੀ, ਤੇਰੇ ਬਗੈਰ ਚੰਗੀ ਲੱਗਦੀ ਨਾ ਸੈਰ ਨੀ, ਲੱਗਦੀ ਨਾ ਸੈਰ ਨੀ। ਛੱਡਕੇ ਮੈਂ ਤੈਨੂੰ ਦੱਸ ਜਾਵਾਂ ਕਿਹੜੇ ਸ਼ਹਿਰ ਨੀ, ਜਾਵਾਂ ਕਿਹੜੇ ਸ਼ਹਿਰ ਨੀ। ਛੱਡ ਜਾਣਾ ਸ਼ਹਿਰ, ਛੱਡ ਜਾਣਾ ਸ਼ਹਿਰ ਸੰਗਰੂਰ, ਕਹਿੰਦਾ ਸੰਗਰੂਰ ਵੀ, ਕਹਿੰਦਾ ਸੰਗਰੂਰ ਵੀ। ਛੱਡ ਜਾਣਾ ਸ਼ਹਿਰ ਸੰਗਰੂਰ, ਕਹਿੰਦਾ ਸੰਗਰੂਰ ਵੀ, ਕਹਿੰਦਾ ਸੰਗਰੂਰ ਵੀ। ਦਿਲ ਦੀਆਂ ਗੱਲਾਂ ਗੀਤਾਂ ਵਿੱਚ ਕਹਿੰਦਾ ਜ਼ਰੂਰ ਜੀ, ਕਹਿੰਦਾ ਜ਼ਰੂਰ ਜੀ। ਗੀਤਾਂ ਵਿੱਚ ਕਹਿੰਦਾ, ਗੀਤਾਂ ਵਿੱਚ ਕਹਿੰਦਾ ਜ਼ਰੂਰ ਜੀ। ਯਾਦਾਂ ਤੇਰੀਆਂ ਨੇ ਲਾਈ, ਯਾਦਾਂ ਤੇਰੀਆਂ ਨੇ ਲਾਈ ਲਹਿਰ ਵੈਰ ਨੀ। ਛੱਡਕੇ ਮੈਂ ਤੈਨੂੰ ਦੱਸ ਜਾਵਾਂ ਕਿਹੜੇ ਸ਼ਹਿਰ ਨੀ, ਛੱਡਕੇ ਮੈਂ ਤੈਨੂੰ ਦੱਸ ਜਾਵਾਂ ਕਿਹੜੇ ਸ਼ਹਿਰ ਨੀ। ਜੀ ਨੀ ਹੋਣਾ ਮੈਥੋਂ ਤੇਰੇ ਤੋਂ ਬਗੈਰ ਨੀ।